ਬਾਈ ਤਰੀਕ ਨੂੰ ਅਸੀਂ ਉੱਥੇ ਆਰੰਭ ਕੀਤਾ ਸੀ ਪਿਛਲੇ ਸਾਲ, ਤੇ ਜੇ ਅਸੀਂ ਕਹੀਏ ਕਿ ਇੱਕ ਸਾਲ ਦੇ ਵਿੱਚ ਇੱਕ ਸੌ ਪੈਂਹਠ ਐਮਐਲਡੀ ਪਾਣੀ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਸਿੱਧਾ ਡਿੱਗਦਾ ਸੀ, ਉਹ ਬੰਦ ਹੋ ਗਿਆ। ਫਿਰ ਸੱਤਾਂ ਪਿੰਡਾਂ ਦੇ ਪਾਣੀ ਡਿੱਗਦੇ ਸੀ, ਉਹ ਉਹ ਬੰਦ ਹੋ ਗਿਆ, ਤੇ ਤਿੰਨ ਪਿੰਡਾਂ ਦੇ ਜਿਹੜੇ ਹੈਗੇ ਆ ਪਾਣੀ ਉਹ ਸ਼ਹਿਰ ਦੇ ਨਾਲ ਜੁੜ ਗਏ। ਤੇ ਉਹਦੇ ਨਾਲ ਜਿਹੜਾ ਤਾਜਪੁਰ ਉਨਾਸੀ ਡੈਰੀਆਂ ਸੀ ਜਿਨ੍ਹਾਂ ਦਾ ਸਿੱਧਾ ਗੋਹਾ ਦੇ ਵਿੱਚ ਡਿੱਗਦਾ ਸੀ, ਉਹ ਬੰਦ ਹੋ ਗਿਆ। ਫਿਰ ਤਾਜਪੁਰ ਡੈਰੀ ਕੰਪਲੈਕਸ ਦਾ ਜਿੱਥੇ ਇੱਕ ਸੌ ਸੱਠ ਟਨ ਰੋਜ਼ ਗੋਹਾ ਡਿੱਗਦਾ ਸੀ, ਉਹ ਥੋੜ੍ਹਾ ਬਹੁਤਾ ਹੋਣਾ, ਬਾਕੀ ਸਾਰਾ ਬੰਦ ਹੋ ਗਿਆ, ਉਹਦੇ ਵਾਸਤੇ ਵੀ ਉਹ ਪ੍ਰਬੰਧ ਹੋ ਗਿਆ। ਫਿਰ ਅ, ਮਿਊ- ਅ, ਜਿਹੜੀ ਅ, ਡੈਰੀ ਕੰਪਲੈਕਸ ਅ, ਅ, ਥੱਲੇ ਹੈਬੋਵਾਲ ਸੀਗਾ, ਉਹਦਾ ਅ, ਪਾਣੀ ਸਿੱਧੇ ਡਿੱਗਦੇ ਸੀ, ਉਹ ਬੰਦ ਹੋ ਗਿਆ। ਸੋ ਇਹਦੇ ਵਿੱਚ ਦੂਸਰਾ ਜਿਹੜਾ ਅ, ਦੋ ਕੰਮ ਇਹਦੇ ਵਿੱਚ ਕਰਨ ਵਾਲੇ ਸੀ, ਇੱਕ ਪਾਣੀ ਜਿਹੜਾ ਅਨਟਰੀਟਡ ਡਿੱਗ ਰਿਹਾ ਉਹ ਬੰਦ ਕਰਨਾ, ਦੂਸਰਾ ਇਹਦੇ ਵਿੱਚ ਜਿਹੜਾ ਕੁਝ ਡਿੱਗਿਆ ਸੀਗਾ, ਜਿਸ ਤਰ੍ਹਾਂ ਗੋਹੇ ਦੇ ਨਾਲ ਭਰੀ ਹੋਈ ਸੀਗਾ ਦਰਿਆ, ਉਹਨੂੰ ਸਾਫ਼ ਕਰਨਾ, ਤੇ ਤੀਸਰਾ ਜਿਹੜਾ ਇੰਡਸਟਰੀ ਦਾ ਪਾਣੀ ਜਿਹੜਾ ਸੀਗਾ ਜਮਾਲਪੁਰ ਡਰੇਨ ਦੇ ਰਾਹੀਂ ਸਿੱਧਾ ਇਹਦੇ ਵਿੱਚ ਆਉਂਦਾ ਸੀ।